ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਹੈਗੀ ਹੈ ਜੀ ਆਪਣੀ ਜਿਹੜੀ ਵੀਡੀਓ, ਇਹ ਹੈਗੀ ਆਪਣੀ ਪੰਜ ਛੇ ਦਿਨ ਦੀ ਮਲਾਈ, ਤੇ ਇਹਦਾ ਆਪਾਂ ਪੰਦਰਾਂ ਮਿੰਟ ਦੇ ਵਿੱਚ ਦੇਸੀ ਘਿਓ ਬਣਾ ਕੇ ਦਿਖਾਵਾਂਗੇ, ਬਿਨਾਂ ਝੰਜਟ ਤੋਂ ਤੇ ਬਿਨਾਂ ਹੀ ਪਾਣੀ ਤੇ ਬਿਨਾਂ ਹੀ ਮਧਾਣੀ, ਤੇ ਦੇਖੋ ਨਾ ਹੀ ਆਪਾਂ ਨੇ ਕੋਈ ਵੀ ਆਪਾਂ ਨੂੰ ਬਿਜਲੀ ਦੀ ਲੋੜ ਆ, ਤੇ ਸਿਰਫ ਆਪਾਂ ਪੰਦਰਾਂ ਮਿੰਟ ਦੇ ਵਿੱਚ ਆਪਾਂ ਸਿਰਫ ਸਿੱਧੀ ਮਲਾਈ ਤੋਂ ਹੀ ਦੇਸੀ ਘਿਓ ਬਣਾ ਕੇ ਦਿਖਾਵਾਂਗੇ। ਤੇ ਚਲੋ ਹੁਣ ਆਪਾਂ ਜੀ ਵੀਡੀਓ ਸਟਾਰਟ ਕਰਦੇ ਹਾਂ। ਤੇ ਇੱਕ ਲੈ ਲਾਂਗੇ ਆਪਾਂ ਜੀ ਕੜਾਹੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੇ ਆਪਾਂ ਇਹਦੇ ਵਿੱਚ ਇੱਕ ਚੀਜ਼ ਪਾਉਣੀ ਆ, ਜਿਹੜਾ ਆਪਣਾ ਦੇਸੀ ਘਿਓ ਬਣ ਕੇ ਬਿਲਕੁਲ ਹੀ ਤਿਆਰ ਹੋ ਜਾਊਗਾ। ਦੇਖੋ, ਕਈ ਵਾਰੀ ਆਪਾਂ ਦੇਸੀ ਘਿਓ ਬਣਾਉਂਦੇ ਹਾਂ, ਕਿੰਨੀ ਮਿਹਨਤ ਕਰਨੀ ਪੈਂਦੀ ਆ। ਆਪਾਂ ਪਹਿਲਾਂ ਇਹਨੂੰ ਮਲਾਈ ਨੂੰ ਗਰਮ ਕਰਦੇ ਹਾਂ ਜਾਂ ਮੱਖਣ ਬਣਾਉਂਦੇ ਹਾਂ, ਤੇ ਫਿਰ ਇਹਨੂੰ ਆਪਾਂ ਰੱਖਦੇ ਹਾਂ, ਫਿਰ ਉਸ ਤੋਂ ਬਾਅਦ ਆਪਣੀ ਇਹਦਾ ਪਾਣੀ ਜੋ ਵੀ ਲੱਸੀ ਵਗੈਰਾ ਹੁੰਦੀ ਉਹ ਕੱਢ ਕੇ ਤੇ ਉਸ ਤੋਂ ਬਾਅਦ ਹੀ ਆਪਾਂ ਇਹਨੂੰ ਗਰਮ ਕਰਦੇ ਹਾਂ। ਅੱਜ ਸਿੱਧਾ ਹੀ ਆਪਾਂ ਜੀ ਇਹਨੂੰ ਮਲਾਈ ਤੋਂ ਹੀ ਦੇਸੀ ਘਿਓ ਪੰਦਰਾਂ ਮਿੰਟ 'ਚ ਹੀ ਬਣਾ ਕੇ ਦਿਖਾਵਾਂਗੇ। ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਤੇ ਇਹਦੇ ਵਿੱਚ ਆਪਾਂ ਨੇ ਜਿਹੜੀ ਇੱਕ ਚੀਜ਼ ਮਿਕਸ ਕਰਨੀ ਆ ਸਿਰਫ, ਤੇ ਆਪਾਂ ਨੇ ਪੰਜ ਕੁ ਮਿੰਟ ਹੋ ਗਏ ਜੀ ਇਹਨੂੰ ਫਰਿੱਜ ਵਿੱਚੋਂ ਕੱਢ ਕੇ ਰੱਖੀ ਨੂੰ ਮਲਾਈ ਨੂੰ। ਲੋ ਜੀ, ਆਪਾਂ ਨੇ ਗੈਸ ਦੇ ਉੱਤੇ ਮਲਾਈ ਨੂੰ ਰੱਖਤਾ। ਹੁਣ ਇਹਨੂੰ ਆਪਾਂ ਪਿਘਲਾਉਂਦੇ ਆ ਪਹਿਲਾਂ, ਇਸ ਤੋਂ ਬਾਅਦ ਹੀ ਇਹਦੇ ਵਿੱਚ ਜਿਹੜੀ ਅਗਲੀ ਚੀਜ਼ ਪਾਉਣੀ ਆ ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਮਿੰਟੋ ਮਿੰਟ ਹੀ ਆਪਣਾ ਦੇਸੀ ਘਿਓ ਬਣ ਕੇ ਤਿਆਰ ਹੋ ਜਾਣਾ। ਦੇਖੋ ਜੀ, ਜਿਹੜਾ ਆਪਾਂ ਮੱਖਣ ਤੋਂ ਬਣਾਉਂਦੇ ਆ ਤੇ ਉਹ ਦੇਖੋ ਆਪਾਂ ਉਹਨੂੰ ਕਾੜ੍ਹੀ ਜਾਂਦੇ ਹਾਂ, ਕਾੜ੍ਹੀ ਜਾਂਦੇ ਹਾਂ, ਤੇ ਉਹਦਾ ਘਿਓ ਦਾ ਕਲਰ ਵੀ ਚੇਂਜ ਹੋ ਜਾਂਦਾ, ਤੇ ਇਹਦਾ ਕਲਰ ਵੀ ਨਹੀਂ ਚੇਂਜ ਹੋਣਾ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਣਾ। ਕਈ ਵਾਰੀ ਆਪਾਂ ਦੇਖੋ ਜੀ ਪਹਿਲਾਂ ਘਿਓ ਨੂੰ ਗਰਮ ਕਰਦੇ ਹਾਂ, ਫਿਰ ਕਿਸੇ ਹੋਰ ਭਾਂਡੇ ਵਿੱਚ ਕੱਢਦੇ ਹਾਂ ਤੇ ਫਰਿੱਜ ਦੇ ਵਿੱਚ ਰੱਖਦੇ ਹਾਂ, ਕਿੰਨੀ ਮਿਹਨਤ ਕਰਨੀ ਪੈਂਦੀ ਹੈ ਤੇ ਕਿੰਨੀ ਆਪਾਂ ਨੂੰ ਭਾਂਡਿਆਂ ਦੀ ਜ਼ਰੂਰਤ ਪੈਂਦੀ ਆ। ਇਸ ਕਰਕੇ ਆਪਾਂ ਸਿੱਧਾ ਹੀ ਤੁਹਾਨੂੰ ਇਹ ਘਿਓ ਮਲਾਈ ਤੋਂ ਬਣਾ ਕੇ ਦਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਸਿਰਫ ਆਪਾਂ ਨੇ ਇੱਕ ਚੀਜ਼ ਹੀ ਇਹਦੇ ਵਿੱਚ ਐਡ ਕਰਨੀ ਆ ਤੇ ਆਪਣਾ ਦੇਸੀ ਘਿਓ ਪੰਦਰਾਂ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਣਾ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਜਾਣ ਲੱਗੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਮਲਾਈ ਦੇਖੋ ਜੀ ਬਿਲਕੁਲ ਆਪਣੀ ਪਿਘਲ ਗਈ, ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਅਗਲੀ ਚੀਜ਼ ਪਾਉਣੀ ਆ ਉਹ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਲੈਣਾ ਜੀ ਸਿਰਕਾ, ਜਿਹਨੂੰ ਵਿਨੇਗਰ ਵੀ ਕਹਿ ਦਿੰਦੇ ਆ, ਤੇ ਆਪਣਾ ਇਹ ਹੈਗਾ ਜਿਹੜਾ ਇਹ ਢੱਕਣ ਹੈਗਾ ਤੀਹ ਐਮ ਐਲ ਦਾ ਆ। ਲਓ ਜੀ, ਆਪਾਂ ਨੇ ਇਹ ਤੀਹ ਐਮ ਐਲ ਲੈ ਲਿਆ ਵਿਨੇਗਰ, ਤੇ ਇਹਨੂੰ ਆਪਾਂ ਨਾ ਕੌਲੀ ਆਪਾਂ ਨੇ ਅੱਧੀ ਲੈ ਲਈ ਦੇਖੋ ਜੀ ਪਾਣੀ ਦੀ, ਇਹ ਪਾਣੀ ਦੀ ਕੌਲੀ ਦੇ ਵਿੱਚ ਹੀ ਆਪਾਂ ਨੇ ਪਾ ਦੇਣਾ। ਦੇਖੋ ਜੀ, ਇਹਨੂੰ ਮਿਕਸ ਕਰਕੇ ਦੋਨੇ ਚੀਜ਼ਾਂ ਨੂੰ ਹੁਣ ਤੁਸੀਂ ਇਹਦੇ ਵਿੱਚ ਮਲਾਈ ਦੇ ਵਿੱਚ ਪਾ ਦੇਣਾ।
ਮਲਾਈ ਦੇ ਵਿੱਚ ਤੁਸੀਂ ਨਾ ਚਿੱਟਾ ਸਿਰਕਾ ਹੀ ਪਾਉਣਾ ਵਾ ਤੇ ਇਹਦੇ ਵਿੱਚ ਨਿੰਬੂ ਵਗੈਰਾ ਨਾ ਪਾਇਓ ਤੁਸੀਂ। ਹੁਣ ਆਪਣੇ ਜੀ ਇਹਨੂੰ ਲੱਗਣਗੇ ਦਸ ਮਿੰਟ ਘਿਓ ਬਣਨ ਨੂੰ। ਸਿਰਫ ਤੁਸੀਂ ਹਲਕਾ ਜਿਹਾ ਇਹਨੂੰ ਹਿਲਾਈ ਜਾਣਾ ਵਾ। ਦੇਖੋ, ਕਈ ਭੈਣਾਂ ਦੇ ਕਮੈਂਟ ਆਉਣਗੇ, ਆਪਾਂ ਨੇ ਜੀ ਚਿੱਟਾ ਸਿਰਕਾ ਜਿਹੜਾ ਪਾਇਆ ਵਾ ਵੀ ਆਪਣਾ ਦੇਸੀ ਘਿਓ ਨਾ ਖਰਾਬ ਹੋ ਜਾਵੇ। ਦੇਖੋ ਜੀ, ਬਿਲਕੁਲ ਨਹੀਂ ਖਰਾਬ ਹੁੰਦਾ ਹੈਗਾ। ਤੁਹਾਡੇ ਸਾਹਮਣੇ ਹੀ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਜਿੰਨਾ ਟਾਈਮ ਇਹਨੂੰ ਮਰਜ਼ੀ ਤੁਸੀਂ ਰੱਖ ਸਕਦੇ ਹੋ। ਆਪਣੇ ਸਿਰਫ ਪੰਜ ਕੁ ਮਿੰਟ ਹੋਰ ਲੱਗਣਗੇ ਘਿਓ ਨੂੰ। ਤੇ ਆਹ ਤੁਸੀਂ ਦੇਖ ਸਕਦੇ ਹੋ, ਜਿਹੜੇ ਇਹਦੇ ਫੁੱਟ ਸੀਗੇ ਉਹ ਬਣਨੇ ਸ਼ੁਰੂ ਹੋ ਗਏ। ਗੈਸ ਨੂੰ ਤੁਸੀਂ ਜ਼ਿਆਦਾ ਤੇਜ਼ ਰੱਖ ਕੇ ਨਾ ਜੇ ਕੜਛੀ ਮਾਰੀ ਚਲੋਗੇ ਤਾਂ ਫਿਰ ਜਲਦੀ ਘਿਓ ਤੁਹਾਡਾ ਬਣ ਕੇ ਤਿਆਰ ਹੋ ਜਾਊਗਾ। ਜੇ ਤੁਸੀਂ ਸਲੋ ਗੈਸ ਨੂੰ ਰੱਖ ਕੇ ਉੱਤੇ ਨਹੀਂ ਕੜਛੀ ਮਾਰੋਗੇ ਤਾਂ ਫਿਰ ਤੁਹਾਡਾ ਅੱਧਾ ਪੌਣਾ ਘੰਟਾ ਵੀ ਲੱਗ ਸਕਦਾ ਜੀ, ਨਹੀਂ ਤਾਂ ਸਿਰਫ ਪੰਦਰਾਂ ਕੁ ਮਿੰਟ ਲੱਗਣਗੇ। ਜੇ ਤੁਸੀਂ ਇਸ ਤਰੀਕੇ ਨਾਲ ਘਿਓ ਨੂੰ ਬਣਾਓਗੇ ਨਾ ਮਲਾਈ ਤੋਂ, ਤਾਂ ਤੁਹਾਡਾ ਘਿਓ ਵੀ ਦੁੱਗਣਾ ਬਣ ਕੇ ਤਿਆਰ ਹੋ ਜਾਊਗਾ। ਤੇ ਪੰਜ ਛੇ ਦਿਨ ਦੀ ਆਪਣੀ ਮਲਾਈ ਸੀਗੀ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਣਾ ਇਹਦੇ ਵਿੱਚੋਂ ਦੇਸੀ ਘਿਓ ਕਿੰਨਾ ਬਣ ਕੇ ਤਿਆਰ ਹੁੰਦਾ ਆ। ਤੇ ਦੇਖੋ ਜੀ, ਇਹ ਥੋੜ੍ਹਾ ਥੋੜ੍ਹਾ ਜਿਹੇ ਆਪਣੇ ਬਰਾਊਨ ਕਲਰ ਦੇ ਜਿਹੜੇ ਇਹ ਸੀਗੀਆਂ ਫੁੱਟ ਸੀਗੇ, ਇਹ ਬਰਾਊਨ ਕਲਰ ਦੇ ਹੋਣੇ ਸ਼ੁਰੂ ਹੋ ਗਏ। ਤੇ ਆਪਾਂ ਥੋੜ੍ਹਾ ਜਿਹਾ ਹੋਰ ਇਹਨੂੰ ਸੇਕ ਲਵਾਵਾਂਗੇ। ਜੇ ਕੱਚਾਪਨ ਰਹਿ ਜਾਊਗਾ ਤਾਂ ਆਪਣਾ ਘਿਓ ਵੀ ਜਲਦੀ ਖਰਾਬ ਹੋਊਗਾ। ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਕਾੜਿਆ ਹੋਊਗਾ ਤੇ ਫਿਰ ਆਪਣਾ ਦੇਸੀ ਘਿਓ ਵੀ ਲੰਮੇ ਸਮੇਂ ਤੱਕ ਆਪਾਂ ਇਹਨੂੰ ਰੱਖ ਸਕਦੇ ਹਾਂ। ਚਿੱਟਾ ਸਿਰਕਾ ਪਾਉਣ ਦਾ ਇਹੀ ਫਾਇਦਾ ਆ ਤੇ ਆਪਣਾ ਘਿਓ ਵੀ ਬਣ ਕੇ ਛੇਤੀ ਤਿਆਰ ਹੁੰਦਾ ਆ ਤੇ ਬਿਲਕੁਲ ਵੀ ਆਪਣਾ ਇਹ ਘਿਓ ਦਾ ਕਲਰ ਵੀ ਚੇਂਜ ਨਹੀਂ ਹੁੰਦਾ ਹੈਗਾ। ਆਪਾਂ ਨੇ ਗੈਸ ਨੂੰ ਬੰਦ ਕਰਤਾ ਤੇ ਆਪਣਾ ਦੇਸੀ ਘਿਓ ਬਣ ਕੇ ਬਿਲਕੁਲ ਹੋ ਗਿਆ ਤਿਆਰ, ਤੁਸੀਂ ਦੇਖ ਸਕਦੇ ਹੋ। ਪੰਜ ਕੁ ਮਿੰਟ ਇਹਨੂੰ ਆਪਾਂ ਕੜਾਹੀ ਦੇ ਵਿੱਚ ਇਸ ਤਰੀਕੇ ਨਾਲ ਪਿਆ ਰਹਿਣ ਦਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਹਿਲਾ ਦਾਂਗੇ ਤੇ ਜਦੋਂ ਠੰਡਾ ਹੋ ਗਿਆ ਫਿਰ ਇਸ ਤੋਂ ਬਾਅਦ ਹੀ ਆਪਾਂ ਇਹਨੂੰ ਪੁਣਾਂਗੇ। ਜਦੋਂ ਆਪਣੇ ਇਹਦੇ ਵਿੱਚ ਨਾ ਚਿੱਟਾ ਸਿਰਕਾ ਹੋ ਗਿਆ ਜਾਂ ਜਿਹਨੂੰ ਵਿਨੇਗਰ ਕਹਿ ਦਿੰਦੇ ਆ, ਉਹ ਪਾਉਣਾ, ਉਹ ਪਾਣੀ ਦੇ ਵਿੱਚ ਤੁਸੀਂ ਮਿਕਸ ਕਰਕੇ ਹੀ ਪਾਉਣਾ ਵਾ। ਤੁਸੀਂ ਇਕੱਲਾ ਵਿਨੇਗਰ ਨਹੀਂ ਪਾਉਣਾ ਹੈਗਾ ਮਲਾਈ ਦੇ ਵਿੱਚ। ਪੰਜ ਛੇ ਦਿਨ ਦੀ ਜਿਹੜੀ ਮਲਾਈ ਸੀਗੀ ਆਪਣੇ ਨੇ ਨਾ, ਉਹਦੇ ਵਿੱਚ ਤੀਹ ਐਮ ਐਲ ਪਾਇਆ ਸੀਗਾ ਵਿਨੇਗਰ, ਤੇ ਤੁਸੀਂ ਆਪ ਦੇ ਹਿਸਾਬ ਨਾਲ ਪਾ ਸਕਦੇ ਹੋ, ਤੁਹਾਡੀ ਮਲਾਈ ਜ਼ਿਆਦਾ ਜਾਂ ਘੱਟ ਆ ਜਾਂ ਵੱਧ ਆ। ਤੇ ਆਪਾਂ ਨੇ ਤੁਹਾਨੂੰ ਇਸ ਤਰੀਕਾ ਦੱਸਦਾ, ਬਹੁਤ ਹੀ ਸੌਖਾ ਤਰੀਕਾ। ਇਸ ਤਰੀਕੇ ਨਾਲ ਤੁਸੀਂ ਦੇਸੀ ਘਿਓ ਬਣਾਓਗੇ ਤਾਂ ਬਹੁਤ ਹੀ ਵਧੀਆ ਤੁਹਾਡਾ ਦੇਸੀ ਘਿਓ ਬਣ ਕੇ ਤਿਆਰ ਹੋ ਜਾਊਗਾ। ਲਓ ਜੀ, ਆਪਣੇ ਦੇਸੀ ਘਿਓ ਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਹੋਇਆ ਹੈਗਾ, ਬਹੁਤ ਹੀ ਵਧੀਆ। ਦੇਖੋ, ਵਾਈਟ ਕਲਰ ਦਾ ਆਪਣਾ ਘਿਓ ਤਿਆਰ ਹੋਇਆ ਵਾ। ਲਓ ਜੀ, ਆਪਣਾ ਦੇਸੀ ਘਿਓ ਬਿਲਕੁਲ ਠੰਡਾ ਹੋ ਗਿਆ ਤੇ ਹੁਣ ਆਪਾਂ ਕਿਸੇ ਵੀ ਇਹਨੂੰ ਹੁਣ ਭਾਂਡੇ ਦੇ ਵਿੱਚ ਪੁਣ ਕੇ ਕੱਢ ਦਿੰਨੇ ਆ।
ਆਪਾਂ ਹੁਣ ਦੇਸੀ ਘਿਓ ਨੂੰ ਪੁਣ ਲੈਂਦੇ ਹਾਂ। ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਕਲਰ ਆਇਆ ਵਾ। ਬਿਲਕੁਲ ਆਪਣਾ ਘਿਓ ਨਹੀਂ ਜੜਿਆ ਹੈਗਾ, ਨਾ ਹੀ ਇਹਦਾ ਕਲਰ ਚੇਂਜ ਹੋਇਆ ਵਾ। ਦੇਖੋ ਜੀ, ਆਪਣੇ ਦੇਸੀ ਘਿਓ ਤਾਂ ਇਹ ਪੁਣ ਕੇ ਕੱਢਤਾ। ਜਿਹੜੀ ਆਪਣਾ ਇਹਦੇ ਵਿੱਚ ਆਪਣਾ ਘਿਓ ਆ, ਇਹ ਕਿਹੜੇ ਤਰੀਕੇ ਨਾਲ ਆਪਾਂ ਇਹਨੂੰ ਇਹਦੇ ਵਿੱਚੋਂ ਕੱਢ ਸਕਦੇ ਹਾਂ, ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਹੁਣ ਇਹਦੇ ਵਿੱਚ ਪਾਣੀ ਪਾ ਲੈਣਾ ਤੁਸੀਂ। ਹੁਣ ਆਪਾਂ ਜੀ ਇਹਨੂੰ ਪਤਾ ਕੀ ਕਰਨਾ, ਇਹਨੂੰ ਪੁਣ ਲੈਣਾ ਆਪਾਂ ਨੇ। ਇੱਕ ਵਾਰੀ ਥੋੜ੍ਹਾ ਜਿਹਾ ਪਾਣੀ ਆਪਾਂ ਹਲਕਾ ਜਿਹਾ ਹੋਰ ਪਾਵਾਂਗੇ ਇਹਦੇ ਵਿੱਚ। ਇਹਨੂੰ ਵੀ ਆਪਾਂ ਬਿਲਕੁਲ ਵੀ ਵੇਸਟ ਨਹੀਂ ਜਾਣ ਦੇਵਾਂਗੇ। ਜਿੰਨਾ ਵੀ ਆਪਣਾ ਇਹਦੇ ਵਿੱਚ ਦੇਸੀ ਘਿਓ ਹੈਗਾ ਵਾ ਤੇ ਉਹ ਸਾਰਾ ਹੀ ਨਿਕਲ ਕੇ ਅਲੱਗ ਹੋ ਜਾਊਗਾ। ਲਓ ਜੀ, ਆਪਾਂ ਨੇ ਇਹਦੇ ਵਿੱਚ ਨਾ ਪਾਣੀ ਪਾ ਕੇ ਤੇ ਦੇਖੋ ਇਹ ਜਿਹੜੇ ਫੁੱਟ ਸੀਗੇ ਆਪਣੇ, ਤੇ ਇਹ ਬਿਲਕੁਲ ਇਹਨਾਂ ਵਿੱਚੋਂ ਆਪਾਂ ਨੇ ਜਿਹੜਾ ਦੇਸੀ ਘਿਓ ਸੀਗਾ ਕਾਲਾ ਸਾਰਾ ਹੀ ਕੱਢ ਲਿਆ। ਹੁਣ ਇਹਦੇ ਵਿੱਚ ਬਿਲਕੁਲ ਵੀ ਹੈ ਨਹੀਂ ਗਾ ਜੀ। ਲਓ ਜੀ, ਆਪਣਾ ਦੇਸੀ ਘਿਓ ਬਣ ਕੇ ਬਿਲਕੁਲ ਹੀ ਤਿਆਰ ਹੋ ਗਿਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਆਪਾਂ ਨੇ ਦੱਸਿਆ ਵਾ, ਤੇ ਬਿਨਾਂ ਆਪਾਂ ਮੱਖਣ ਬਣਾਏ, ਬਿਨਾਂ ਬਿਜਲੀ ਤੋਂ, ਬਿਨਾਂ ਮਧਾਣੀ ਤੋਂ, ਹੈ ਨਾ। ਤੇ ਸਿਰਫ ਆਪਾਂ ਨੇ ਪੰਦਰਾਂ ਵੀਹ ਮਿੰਟ ਦੇ ਵਿੱਚ ਆਪਾਂ ਨੇ ਮਲਾਈ ਦਾ ਘਿਓ ਤੁਹਾਨੂੰ ਬਣਾ ਕੇ ਦਿਖਾਇਆ ਵਾ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਤੇ ਜਿਹੜਾ ਆਪਾਂ ਨੇ ਜੀ ਫਰਿੱਜ ਦੇ ਵਿੱਚ ਰੱਖਿਆ ਸੀਗਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਕਿਹੋ ਜਿਹਾ ਉਹ ਆਪਣਾ ਬਣ ਕੇ ਤਿਆਰ ਹੋਇਆ ਵਾ। ਲੋ ਜੀ, ਜਿਹੜਾ ਆਪਾਂ ਨੇ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀ, ਇਹ ਵੀ ਆਪਾਂ ਤੁਹਾਨੂੰ ਇਹਦੀ ਲੱਸੀ ਕੱਢ ਕੇ ਦਿਖਾਉਂਦੇ ਆ। ਜਿਹੜੀ ਇਹ ਲੱਸੀ ਸੀਗੀ ਇਹ ਅਲੱਗ ਹੋ ਗਈ ਤੇ ਆਪਣਾ ਦੇਸੀ ਘਿਓ ਅਲੱਗ ਹੋ ਗਿਆ। ਇਹਨੂੰ ਤੁਸੀਂ ਥੋੜ੍ਹਾ ਜਿਹਾ ਗਰਮ ਕਰਕੇ ਬਸ ਪੂਣੀ ਦੇ ਨਾਲ ਪੁਣ ਲਓ, ਤੁਹਾਡਾ ਦੇਸੀ ਘਿਓ ਬਣ ਕੇ ਇਹ ਵੀ ਤਿਆਰ ਹੋ ਗਿਆ। ਤੇ ਆਪਾਂ ਮਿਲਦੇ ਹਾਂ ਜੀ ਹੁਣ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।